ਇਹ ਪਾ ਵੀ ਲਈ ਓ?
ਲੈ ਓ ਇੱਧਰ ਪੈਂਟ ਕਹਿੰਦਾ ਜਿਵੇਂ ਲੈਂਟਰ ਪਾਇਆ ਹੁੰਦਾ ਨਾ ਹਿੱਲੇ ਨਾ ਡੁੱਲੇ।
ਤੇ ਹੋਰ। YouTube ਫੈਮਿਲੀ, ਇਹ ਆਪਦੇ ਕੱਪੜੇ ਸਟਿਚ ਕਰਾ ਕੇ ਆਏ ਨੇ ਤੇ ਹੁਣ ਰੋਟੀ ਪਾਣੀ ਦਾ ਕੋਈ ਫਿਕਰ ਨਹੀਂ।
ਨਾ ਨਾ ਨਾ,
ਅਸੀਂ ਤਾਂ ਖਾ ਕੇ ਬੈਠੇ ਆਂ ਤੇ ਬਸ ਇਹਨਾਂ ਨੂੰ ਤਾਂ ਆਪਦੇ
ਹੈਗੀ ਗੱਲਬਾਤ ਫਿਰ।
ਅੱਜ ਤਾਂ ਰੋਟੀ ਚਾਹੀਦੀ ਨਹੀਂ ਤੇ।
ਕੱਪੜਿਆਂ ਦਾ ਚਾਅ ਹੈ। ਤੇ ਵਾਕਈ ਟੌਰ ਤਾਂ ਮੰਨਣੀ ਪਊ, ਜਿਹੜਾ ਚੌਂਕੀਦਾਰ ਨਹੀਂ ਖੜਾ ਹੁੰਦਾ ਗੇਟ ਅੱਗੇ ਉਸ।
ਕਿੰਨਾ ਕੁ ਚਿਰ ਸੌਂ ਗਿਆ?
ਉਹ ਟੌਰ ਤਾਂ ਮੇਰੀ ਕੱਛੇ ਹੀ ਬੜੀ ਆ।
ਆਹ ਤੇ ਸ਼ਰਟ ਪਾ ਲਈ।
ਅੱਜ ਤਾਂ ਸ਼ਰਟ ਪਾ ਲਈ ਇਹਦੇ। ਅੱਜ ਤਾਂ ਅੱਜ
ਗੋਪੀ ਵਾਂਗੂ ਕੱਚੇ ਜੋੜੀ ਹੈ।
ਨਾ ਨਾ ਨਾ
ਅੱਜ ਅੱਜ ਤਾਂ ਪਹਿਲੀ ਵਾਰੀ ਮੈਨੂੰ ਲੱਗਦਾ YouTube ਤੇ ਇਸ ਤਰ੍ਹਾਂ ਆਉਣਾ ਮੈਂ।
ਮੰਮੀ, ਇੱਧਰ ਇੱਧਰ।
ਨਹੀਂ ਤਾਂ ਅੱਧੇ ਕੱਪੜਿਆਂ 'ਚ ਵੀ ਨਹੀਂ ਹੁੰਦਾ।
ਮੈਨੂੰ ਇੱਕ ਕੱਛਾ ਦੱਸ ਦੋ ਜਿਹੜੇ ਦਾ ਸਲਾਮਤ ਆ। ਪੱਦ ਮਾਰ ਸਾਰੇ ਕੱਛਿਆਂ ਦੀ ਸ਼ੇਪ ਹੁੰਦੀ, ਮਾਰ ਮਾਰ ਪੱਦ।
ਉਹ ਜਾ ਭਰਾਵਾ, ਸਾਰੇ ਸਲਾਮ ਜਦੋਂ ਜਿਹੜਾ ਪਾੜਦਾ ਉਹ ਜਾ ਕੇ ਨਵਾਂ ਲੈ ਆਉਂਦਾ।
ਇੱਕ ਕੱਛਾ ਨਹੀਂ ਸਲਾਮਤ। ਇੱਥੇ ਬੈਠਾ ਹੁੰਦਾ, ਐਡਾ ਖੱਪਾ ਖੁੱਲਿਆ ਹੁੰਦਾ।
ਜਦੋਂ ਵੀ ਇਹਦਾ, ਮੇਰੀ ਗੱਲ ਸੁਣ, ਜਦੋਂ ਵੀ ਇਹਦਾ ਕਿਤੇ ਰਿਸ਼ਤਾ ਹੋਣ ਲੱਗਾ, ਇਹ ਗੱਲ ਸਾਰੇ ਤੋਂ ਪਹਿਲਾਂ ਦੱਸਦੀ, ਚੰਗਾ?
ਜਾ ਰਹਿੰਦੇ। ਤੇ ਉਹ ਗੋਪੀ ਨੂੰ ਐਵੇਂ ਕਰਨਗੇ ਨਾ, ਗੋਪੀ ਆਪਦੀ ਨਾਲ ਦੀ ਨੂੰ ਫੋਨ ਲਾ ਕੇ ਕਹਿੰਦਾ ਬਾਹਰ ਮੇਰੇ ਦੀ ਦੋ ਦਰਜਨਾਂ ਇਹ ਕੱਚੇ।
ਤੈਨੂੰ ਨਾਲ ਲੈ ਕੇ। ਕੱਚਿਆਂ ਦੀ ਸ਼ਰਟ।
ਉਹ ਕਹਿੰਦੇ ਪਹਿਲਾਂ
ਉਹ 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 ਕਹਿੰਦਾ ਹਾਂ, ਮੇਰਾ ਨਾ ਇੱਕ ਜ਼ਰੂਰੀ ਕੰਮ ਕਰਿਓ। ਹਾਂਜੀ ਦੱਸੋ। ਦੋ ਦਰਜਨੇ ਨਾ ਕੱਚੇ।
ਉਹਦੇ ਪਿੱਛੇ ਦੂਜਾ।
ਉਹਦੇ ਮਾਸੀ ਬੈਠੀ ਪਿੱਛੇ ਕਰੇ, ਉਹਦੀ ਕਹਿੰਦੀ ਆਏ ਓਏ ਮਰ ਜਾ ਨਖਾਬੜਾ, ਤੈਨੂੰ ਸ਼ਰਮ ਨਹੀਂ ਆਉਂਦੀ।
ਨਾ ਨਾ ਮੰਮੀ, ਨਹੀਂ ਨਹੀਂ, ਉੱਥੇ ਨਾ ਉਹਦੀ ਮੰਮੀ ਕਹਿੰਦੀ ਹਰਾਮ ਦੇ ਆ। ਮੈਂ ਕਮੈਂਟ ਪੜਿਆ, ਕਹਿੰਦੀ ਇਹਦੀ ਮੰਮੀ ਇੱਕ ਸੰਤਾਲੀ ਵਾਂਗੂ ਚੱਲੀ।
ਹੈਂ,
ਸਹੀ ਗੱਲ।
ਐਵੇਂ
ਇੱਕ ਹੀ ਬੰਦਾ
ਤੇ
ਦੋ
ਨਹੀਂ
YouTube ਫੈਮ,
ਮੈਂ ਆਪ ਆਪਦੀ ਵਹੁਟੀ ਨੂੰ ਆਖੂਗਾ ਵੀ ਦੋ ਦਰਜਨ ਕੱਚੇ ਦੇ ਗਈ ਪਹਿਲਾਂ ਖੜੀ।
ਤੇ ਪਾਉਂਦਾ ਇਕੱਲਾ ਕੱਛਾ ਹੋ ਗਿਆ ਘਰੇ।
ਨਾ।
ਉਹ ਮੇਰੇ ਕੱਪੜੇ ਪਾਉਣੇ ਨਹੀਂ ਇਹਨੇ।
ਤੇ ਅਸੀਂ ਵੀ ਵਿਆਹ ਦੀਆਂ ਤਿਆਰੀਆਂ ਤੇ ਆ, ਕਿਉਂਕਿ ਆ ਕੋਟੀ ਪਾ ਕੇ ਵੇਖੋ,
ਐ ਨਹੀਂ ਹੁੰਦਾ।
ਕੋਟੀ।
ਕੋਟੀ ਪਾ ਕੇ ਨਹੀਂ ਵੇਖੋ। ਅਸੀਂ ਵੀ ਅੱਜ ਕੋਟੀਆਂ ਪਾਈਆਂ ਕਿਉਂਕਿ ਅਸੀਂ ਵੀ ਅੱਜ ਫੇਸ਼ੀਅਲ ਵੈਕਸ ਕਰਾਈ ਤੇ ਮੈਨੂੰ ਠੰਡ ਬੜੀ ਲੱਗੀ ਤੇ ਮੈਂ ਵੀ ਕੋਟੀ ਪਾ ਲਈ ਅੱਜ।
ਹਾਂ, ਤੂੰ ਕਾਲੇ ਦਾ ਕਾਲਾ ਹੀ ਰਹਿਣਾ।
YouTube ਫੈਮਿਲੀ, ਜਦੋਂ ਮੈਂ ਸੂਟ ਵਿਖਾਏ ਨਾ ਮੈਂ, ਤੇ ਆ ਫੋਨ ਬਲਾਸਟ ਹੋ ਜਾਣਾ।
ਲਾਲ ਸ਼ਰਟ ਹੋ ਗਈ। ਓ ਹੋ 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 ਹੋ।
ਆਹੋ, ਆ ਤੁਹਾਡੇ ਨਿੱਕੇ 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 ਸੂਟਾਂ ਦੇ ਸਾ।
ਆ ਆ ਕਿੰਨੇ ਦੀ ਭਲਾ
ਬਸ ਤੂੰ ਵੀ ਫਿਰ
ਕਿੰਨੇ ਦੀ?
ਹੈ?
ਪਕਾ ਕੇ ਵਿਖਾ ਦੇ।
ਕਿੰਨੇ ਦੀ ਦੱਸ, ਦੱਸ, ਚੱਲ ਚੱਲ।
ਕੱਲੀ ਸ਼ਰਟ ਹੀ ਸੂਟ ਦੇ ਰੇਟ ਦੀ ਹੋਣੀ ਹੈ। ਹੈ?
ਇੱਧਰ ਵੇਖੋ ਸਰਦਾਰ ਜੀ, ਗੱਲਾਂ ਵੇਖੋ ਕਿਹੜੀਆਂ ਕਰਦਾ ਏ।
ਉਹ ਚਲੋ ਨਿੱਕੇ ਮੋਟੇ ਸੂਟ ਦੀ ਨੂੰ, ਵੱਡੇ ਦੀ ਤਾਂ ਨਹੀਂ।
ਆ ਸਰਦਾਰ ਮੇਰਾ ਪੈਲਸ ਦਾ ਮਾਲਕ ਆ, ਐਵੇਂ ਦੀ ਗੱਲਬਾਤ ਨਹੀਂ ਹੈਗੀ।
ਹੈਂ?
ਮਾੜੇ ਮੋਟੇ ਸੂਟ ਨਹੀਂ ਆਪਾਂ ਪਾਉਂਦੇ ਹੈਗੇ।
ਹਾਂ, ਤੇ ਮੈਂ ਪੈਲਸ ਵਾਲੇ ਦਾ ਮੁੰਡਾ ਤੇ ਪੈਲਸ ਵਾਲੇ ਦੇ ਭਾਵੇਂ ਕੱਛੇ ਪਾਟੇ ਹੋਣ।
ਅਹ ਤੂੰ ਤੇ ਫਿਰ ਤੇਰੀ ਵੈਲਿਊ ਕੋਈ ਨਹੀਂ ਉਨੀ ਹੈਗੀ।
ਨਹੀਂ, ਮੈਂ ਕਿਹਾ ਪੈਲਸ ਵਾਲੇ ਨੂੰ ਪੁੱਛ ਲਓ ਵੀ ਉਹਨਾਂ ਨੂੰ ਪੁੱਛ।
ਇਹ ਸੋਹਣਾ ਲੱਗਦਾ।
ਨਹੀਂ, ਉਹਨੂੰ ਉਹਨੂੰ ਕੱਪੜੇ ਪਾਉਣ ਦਾ ਬਾਹਲਾ ਸ਼ੌਕ ਨਹੀਂ ਹੈਗਾ।
ਆਪਾਂ ਨੂੰ ਨਹੀਂ ਆਖਣਾ।
ਉਹਨੇ ਆਪਦੀਆਂ ਜਰਾਬਾਂ ਲੈ ਆਂਦੀਆਂ ਬਸ।
ਉਹਨੇ ਉਹਨੇ ਅੰਡਰਵੀਅਰ ਤਾਂ ਭੂਆ ਕੋਲ ਜਾਣ ਲੱਗੇ ਨੇ ਲੈ ਲਏ।
ਕੱਛੇ ਲੈ ਲੈ ਆਪਾਂ ਪਹਿਲਾਂ।
ਜਰਾਬਾਂ ਤੇ ਕੱਛੇ ਬਸ, ਇਹਨੂੰ ਇਹੀ ਚਾਹੀਦੇ।
ਕੱਚੇ ਭੂਆ ਕੋਲ ਜਾਣ ਲੱਗੇ ਲੈ ਲਏ।
ਨਹੀਂ, ਕੱਛੇ ਬ੍ਰਾਂਡਡ ਪਾਉਂਦੇ ਆ, ਕੱਛੇ ਨਹੀਂ ਮਾੜਾ ਪਾਉਂਦੇ।
ਇਹ ਤਾਂ ਨਹੀਂ ਜਦੋਂ ਵਾਂਢੇ ਗਏ ਤੇ ਤਨੀ ਤੇ ਪਾਇਆ ਤੇ ਕੱਛਾ ਮਾੜਾ ਹੋਊਗਾ।
ਖੁਸ਼ ਉਹ ਲੈ ਗਿਆ ਕਾਟਨ।
ਯਾਰ ਕੱਛਾ ਮਾੜੀ ਹੈ।
ਇੱਧਰ ਚੈੱਕ ਕਰੋ ਸਾਡੇ ਲੱਡੂ ਗੋਪਾਲ ਦੀ।
ਜੱਗੇ, ਕੋਟ ਕੋਟ ਲਿਆ ਕੇ ਦਿਓ। ਖੁਸ਼ ਦੀ ਵੀ
ਇੱਧਰ ਆ ਲੱਡੂ ਗੋਪਾਲ।
ਕਿਵੇਂ ਪੈਂਟ?
ਹੂੰ, ਪੈਂਟ ਦਾ ਹਾਂ ਕੱਢੂਗਾ।
ਇਹਨੇ ਇਹਨੇ ਨੂਸ ਕੱਢਣਾ ਉਹ ਕੱਟਿਆ।
ਇਹਨੇ ਕਹਿੰਦਾ ਢਿੱਲੀ ਪਿੱਛੋਂ ਵੇਖ।
ਹਾਂ ਹਾਂ, ਕੱਢ ਕੱਢ ਕੱਢ।
ਹੂੰ ਢਿੱਲ ਵਿੱਚ।
ਬਸ ਫਿਰ।
ਹਵਾ ਵੀ ਨਿਕਲਣੀ ਚਾਹੀਦੀ ਮਾੜੀ ਮੋਟੀ।
ਖਾਣਾ ਵੀ ਹੈ ਰਾਸ਼ਨ।
ਕਿੱਥੋਂ ਢਿੱਲੀ ਆ?
ਐ ਨੂੰ ਕਰ।
ਇੱਥੇ ਖੜ ਖੁਸ਼।
ਇੱਥੋਂ ਇਹਨੂੰ ਕਿੱਥੋਂ ਢਿੱਲੀ ਆ?
ਰਾਮ ਪਿਆਰੀ ਐ ਨੂੰ ਕਰੀ।
ਕੁੜੀਆ ਚੌਲਾ ਜਿਹਾ, ਇਹੋ ਜਿਹੀ ਇਹੋ ਜਿਹੀ ਫਿਟਿੰਗ ਤਾਂ ਕਦੀ ਆਈ ਨਹੀਂ।
ਨਹੀਂ, ਸਹੀ ਹੈ, ਸਿੱਧਾ ਹੋ ਮੜਾ।
ਵੇਖ ਤੂੰ ਸ਼ਰਟ ਐ ਤਣੀ ਪਈ ਆ।
ਬਹੁਤ ਸੋਹਣਾ ਲੱਗਦਾ ਖੁਸ਼ ਤੂੰ।
ਤਾਂ ਕਰੀ ਵੈਂਟ ਨੀਵਾਂ ਹੋਈ ਜਾਂਦਾ, ਲੰਮਾ ਸਹੀ ਆ।
ਉਹ ਭਰਾਵਾ, ਜੇ ਬੂਟ ਪਾਏਗਾ ਫਿਰ ਆ ਵੇਖ ਪੈ- ਪੈਂਟ। ਮੈਂ ਤਾਂ ਇੰਨਾ ਹੀ ਬੜਾ ਚਾਹ ਵੀ ਆ, ਪੈਂਟ ਤਣੀ ਆ, ਨਹੀਂ ਤੇ ਲੌਂਕੀ ਜਾਂਦੀਆਂ ਹੁੰਦੀਆਂ।
ਇਹ ਕੱਪੜਾ ਆਇਆ ਹੀ ਹੈ ਨਾ, ਕੱਪੜਾ ਦੂਜਾ ਨਾ ਇਹ ਕਾਟਨ ਦਾ
ਉਹ ਮੋਟਾ ਜਿਹਾ ਕੱਪੜਾ ਹੋਵੇ ਨਾ, ਉਹ ਵਧੀਆ ਰਹਿੰਦਾ।
ਉਹਨਾਂ ਦਾ ਫਰਕ ਦੇ।
ਵਾਓ, ਨਾਟ ਬੈਡ।
ਫਰਕ ਤਾਂ ਪੈਂਦਾ ਹੀ ਆ।
ਸਿੰਥੈਟਿਕ ਨਹੀਂ ਨਾ ਕੱਪੜਾ ਉਹ ਦੂਜਾ।
ਆ ਮੰਮੀ, ਵਿੱਕੀ ਵਰਗੇ ਲੱਗਦੇ ਨੇ ਕੱਪੜੇ ਪਾਏ। ਵਿੱਕੀ ਇਹੋ ਜਿਹੇ ਪਾਉਂਦਾ ਹੁੰਦਾ ਸ਼ਰਟਾਂ ਪੈਂਟਾਂ।
ਉਹ ਬਹੁਤ ਸ਼ਰਟ ਬੜੀ ਉਹ ਆਉਂਦੀਆਂ, ਬਾਹਾਂ ਟੰਗ ਲਈਆਂ ਹੁੰਦੀਆਂ ਉਹਦੇ ਵਿੱਚ।
ਐ ਐਵੇਂ ਦੀਆਂ ਵੀ ਵਿੱਕੀ।
ਬਾਹਾਂ ਨਹੀਂ ਟੰਗਣੀਆਂ ਦੀਆਂ।
ਚਲੋ ਸਰਦਾਰ ਸਾਹਿਬ, ਤੁਸੀਂ ਵੀ ਟਰਾਈ ਕਰੋ।
ਮੈਂ ਕਰਦਾ ਕਿ ਰੋਕ ਕੇ ਰੋਟੀ ਖਾ ਕੇ ਕਰਾਂਗਾ।
ਸਰਦਾਰ ਸਾਹਿਬ ਹਜੇ ਰੋਟੀ ਟਰਾਈ ਕਰਨਗੇ, ਫੇਰ ਕੱਪੜੇ ਟਰਾਈ ਕਰਨਗੇ।
ਭੁੱਖ ਲੱਗੀ ਆ।
ਜਾ ਦੇ ਕਾਟਨ ਲਿਆ ਦੇ ਭੋਰਾ, ਉਹ ਤਾਂ ਮਮਤਾ
ਰੋਟੀ ਟਰਾਈ ਕਰਨੀ।
ਜੇ ਲਿਆ ਦੇ ਕੋਈ ਨਹੀਂ, ਮੈਂ ਆਖਣ ਡਈ ਤੈਨੂੰ।
ਕਾਟਨ ਨਹੀਂ। ਆ ਵੇ ਇੱਥੇ ਜਾ ਮਿਲ ਜੇ ਤੇ ਟੇਬਲ ਤੇ।
ਤੇ ਇੱਧਰ ਸਾਡੇ ਬੰਦੇ ਦੇ ਜਾੜ ਪੈਂਚਰ ਹੋ ਗਈ ਆ। ਵਿਚਾਰਾ ਬੰਦਾ ਪੈਂਚਰ ਹੋ ਗਿਆ। ਇਹ ਮੇਰੇ ਨਾਲ
ਰੋਟੀ ਖਾ ਲਈ ਮੈਂ ਤੂੰ ਨਾ ਫਿਰ ਲਾ ਲਾ ਕੋਈ ਕੱਪੜਾ।
ਇਹ ਜਵਾਨ ਬਣਦੀ ਸੀ, ਮੇਰੇ ਨਾਲ ਪੰਗੇ ਲੈਂਦੀ ਸੀ ਤੇ ਮੈਂ ਪੈਂਚਰ ਕਰਤੀ। ਹੁਣ ਇਹ ਸਾਡਾ ਬੰਦਾ ਬੋਲ ਹੀ ਨਹੀਂ ਰਿਹਾ।
ਆ ਡਰੈਸਿੰਗ ਟੇਬਲ ਚਾ।
ਮੈਂ ਤਾਂ ਕਿੱਥੇ ਪਈ?
ਆਵੇ ਡਰੈਸਿੰਗ ਟੇਬਲ 'ਚ ਨੀਚੇ ਵਾਲਾ ਕੱਢ ਟੇਬਲ ਜਿਹਾ ਵਿੱਚੋਂ।
ਟੇਬਲ ਕਰ, ਟੇਬਲ ਜਿੰਦੇ ਬਈ ਦਾ।
ਚੱਲ ਇਹਦੇ ਚੋਂ ਕਾਟਨ ਮਿਲ ਜੇਗੀ। ਤੇ ਇੱਧਰ ਸਭ ਖਲਾਰੇ ਵਲਾਰੇ ਪਾਤੇ ਇਹਨਾਂ ਨੇ ਆਉਂਦਿਆਂ ਸਾਰੀ।
ਸਾਰਾ ਮਰਲਾ ਫਰੋਲਿਆ, ਫਿਰ ਕੁੜਤਾ ਪਜਾਮਾ ਕੀ ਫਰੋਲ।
ਤੇ ਆ ਮੈਨੂੰ ਕੋਮਲ ਨੂੰ ਅਸੀਂ ਛੱਡ ਕੇ ਆਏ ਆ ਤੇ ਕੋਮਲ ਦੀ ਮੰਮੀ ਨੇ
ਮੈਂ ਮੈਂ ਤਾਂ ਰਾਜੀ ਨਹੀਂ, ਤਾਂ ਰਾਜੂ
ਹਾਂ
ਸਾਨੂੰ ਦਿੱਤਾ ਸਾਗ ਚੀਰ ਕੇ।
ਰਾਜੂ ਦੇ ਸੋਹਣੇ
ਅਸੀਂ ਧਰਾਂਗੇ ਸਾਗ।
ਹੈਂ
ਹਾਂ, ਹੁਣ ਕੱਢ ਨੁਕਸ ਜਿਹੜਾ ਕੱਢਣਾ।
ਨੂੰ ਦੇ ਆਉਣਾ।
ਨਿਆਰਾ।
ਹਾਂ, ਤੇ ਫੇਰ
ਚੱਕ ਮਾਰਾ ਕਿੰਨੇ ਜਾੜ ਦੇ ਖੋੜ ਆ।
ਪਹਿਲੀ ਵਾਰੀ ਕੋਈ ਚੀਜ਼ ਵਧੀਆ ਲੱਗੀ ਮੈਨੂੰ ਆਹ ਵਾਲੇ ਬੂਟਾਂ ਨਾਲ।
ਲਾਈਟ ਜਗਾਓ ਇਹਨੂੰ।
ਐ, ਇਸ ਤਰ੍ਹਾਂ ਹੀ ਹੈ ਫਿਰ।
ਹੂੰ
ਲਗਜ਼ਰੀ ਪੂਰੀ ਕਰਾਉਣੀ।
ਪੈਂਟ ਜੋ ਭਾਰੀ ਆ, ਪੈਂਟ ਭਾਰੀ ਟਿਕਦੀ ਪਈ ਆ ਦੂਜੀਆਂ ਦਾ।
ਯਾਰ ਆਇਆ ਮੈਨੂੰ
ਕਿਹੜੀ ਆ?
ਵਾਕਈ ਖੁਸ਼।
ਐਵੇਂ ਦਾ ਪੈਂਟ, ਐਵੇਂ ਦਾ ਕੱਪੜਾ ਮੈਨੂੰ ਕਦੇ ਮਿਲਿਆ ਹੀ ਨਹੀਂ ਆ ਹਾਰਡ।
ਕਿਹੜੀ ਹੱਥ ਲਾ।
ਤੇਰੀ ਤਾਂ ਮੈਂ ਜਿੱਦਣ ਤੂੰ ਤਿਆਰ ਹੋਇਆ ਤੇਰੀ ਵੱਖਰੀ ਰੀਲ
ਉਹ ਪਿਛਲੀ
ਪੈਸੇ ਵੀ ਐ ਐ ਗਿਣ ਕੇ ਦਿੱਤੇ ਉਹਨਾਂ ਨੂੰ, ਦੋ ਮਿੰਟ
ਬਣਾਵਾਂਗੇ।
ਹਾਂ,
ਲੱਗੇ ਉਹਨੂੰ ਪੈਸੇ ਗਿਣਤੇ, ਇੰਨੇ ਪੈਸੇ ਦਿੱਤੇ।
ਇਹਦੇ ਕੀ ਹੈ ਯਾਰ, ਇਹ ਉਹ ਕਿੰਨੇ ਦੀ ਸਵਾਈ ਏ?
ਜਿਆਦਾ ਭੀੜ ਕਰਨੀ ਨਾ।
ਤੇ ਲੜਨ ਲੱਗੇ ਮਿੰਟ ਚ ਬਾ- ਬਾਪੂ ਨਾਲ ਲੜ ਪੈਂਦੇ ਜੇ
ਪੰਦਰਾਂ ਸੌ,
ਵਾਹ, ਕਿੰਨੇ ਦੀ?
ਹੈ।
ਪੱਚੀ ਸੌ ਦੀ।
ਕੱਲੀ ਸਟਿਚਿੰਗ ਆ ਪੱਚੀ।
ਹਾਂ, ਆ ਚੱਲੀ ਅੱਜ ਕੱਲ੍ਹ ਆ ਸ਼ਰਟ।
ਆ ਲੈ ਮਰ,
ਲਾਈਟ ਨਹੀਂ ਲੈਣਾ।
ਇਹਨੂੰ ਡਬੋਰ ਹੀ ਨਾ ਤੇ ਫਿਰ ਲਾ।
ਲਾਈਟਲੀ ਤਾਂ ਤੈਨੂੰ ਅਸੀਂ ਲੈ ਵੀ ਨਹੀਂ ਸਕਦੇ।
ਆਹੀ ਪਾ ਲੈਂਦੇ ਨਾਲੇ।
ਖੁਸ਼ ਕਹਿੰਦਾ ਲਾਈਟਲੀ ਨਹੀਂ ਲੈਣਾ।
ਹਾਂ,
ਮੈਂ ਕਿਹਾ ਤੈਨੂੰ ਏਡੇ ਭਾਰੇ ਨੂੰ ਅਸੀਂ ਲਾਈਟਲੀ ਕਿਵੇਂ ਲੈ ਲਾਂਗੇ?
ਹੈ ਵੀ ਇਹ ਵੀ ਕੰਮ ਭਰਾਵਾ ਅਠਾਰਾਂ ਆ ਇਹਦਾ।
ਆ ਕਿੰਨੇ ਦਾ ਪਹੁੰਚਾ ਰਖਾਇਆ ਤੂੰ? ਮੇਰਾ ਵੀਹ ਹੈ।
ਕੀ ਚੀਜ਼ ਹੈ?
ਇਹ ਚੂੜੇ ਥੋੜੀ ਅਸੀਂ।
ਬੈਂਟੋਨ ਕਹਿੰਦੇ ਇਹਨੂੰ।
ਗੋਡਿਆ।
ਕਿਵੇਂ?
ਬਹੁਤ ਵਧੀਆ ਵਧੀਆ।
ਹੂੰ ਪੈਂਟ ਵੀ ਸਹੀ।
ਯੈਸ।
ਪਹੁੰਚਾ ਜ਼ਿਆਦਾ ਲੱਗਦਾ ਫਿਰ, ਪਰ ਠੀਕ ਹੈ ਨਾ।
ਉਹ ਚਾ ਮਟਿਆਰ ਦਾ ਵਧੀਆ ਬਣਿਆ।
ਸਾਢੇ ਸਤਾਰਾਂ ਦਾ ਹੈ।
ਮੇਰਾ ਖਾਣਾ ਕਿ ਸਾਢੇ ਚਾਰ।
ਨਹੀਂ ਸੈੱਟ।
ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ,
ਆਵੇ ਹਾਂ ਬੈਠੀ ਨੇ।
ਹੂੰ।
ਮੱਛਰੀ ਫਿਰਦੀ ਭੈਣ, ਮੱਛਰੀ ਫਿਰਦੀ ਆ।
ਐਡੀ ਬੈਠੀ।
ਸਟ੍ਰੇਟ ਸਵਾਈ ਆ।
ਤੇ ਮੈਂ ਵੀ ਬੈਲੀ ਸਵਾਈ।
ਬਹੁਤ ਸੋਹਣਾ ਕਲਰ ਆ, ਟ੍ਰੈਂਡ 'ਚ ਆ ਪੂਰਾ ਕਲਰ।
ਪਤਾ ਕਿੰਨਾ ਚੱਲਦਾ।
ਓਏ ਚਿੱਟੇ।
ਇਹਨਾਂ ਨੂੰ ਜਦੋਂ ਮੈਂ ਕਹਤਾ ਨਾ ਵੀ ਨਹੀਂ ਖੁੱਲਾ, ਵਧੀਆ ਲੱਗਦਾ ਪਿਆ ਹੈ, ਉਦੋਂ ਸੰਤੁਸ਼ਟ ਹੋ ਜਾਣਾ ਇਹਨਾਂ ਤੇ
ਹਾਂ।
ਦੇਖ, ਤੂੰ ਕਹਦੇ ਖੁੱਲਾ ਹੋਣਾ ਹੈ।
ਟੈਨਸ਼ਨ ਮਤ ਲਓ। ਇਹ ਮੇਰਾ ਤੋਤਾ ਹੈ।
ਐਵੇਂ ਖੁੱਲਾ ਕਹਿ ਦੋ, ਏਡਾ ਸੋਹਣਾ ਲੱਗਣ ਡਿਆ।
ਹਾਂ।
ਤੁਸੀਂ ਜ਼ਿਆਦਾ ਟਾਈਟ ਪਾਉਂਦੇ ਜੇ। ਓਏ, ਤੇ ਦਿਮਾਗ ਹੈਗਾ ਹੈ?
ਬੰਦ ਕਰ।
ਹੈਗਾ ਤਾਂ ਵੈਸੇ ਖੁੱਲਾ ਹੀ ਹੈ।
ਹਨਾ, ਮਾੜਾ ਹੀ ਖੁੱਲਾ ਹੋਣਾ।
ਹੂੰ
ਐ ਗਲੀ
ਨਹੀਂ ਹੈਗਾ ਖੁੱਲਾ ਬਣਿਆ।
ਭਲਾ ਰੇ ਕੀ ਵੈਰਾਈਟੀ ਓਏ ਤੁਹਾਡਾ ਮਾਸਟਰ।
ਹੂੰ ਕੰਮ ਤਾਂ ਖਰਾਬ ਹੀ ਕੀਤਾ ਤੁਸੀਂ। ਇੰਨੇ ਪੈਸੇ ਲਾ ਕੇ ਤੇ ਤੁਸੀਂ ਉਹੀ ਜਲੂਸ ਕੱਢ ਦੇਣਾ ਹੁੰਦਾ ਹੈ।
ਆ ਵੇ ਨਾ ਇਧਰ ਆ, ਇਹਦੇ ਆ ਕਰੀਜ ਬਾਹਰ ਆਉਣ ਡਈ ਇਹਦੇ ਤੋਂ, ਘੇਰੇ ਤੋਂ।
ਕਿੰਦੇ ਤੋਂ ਲੈ
ਨਾ ਤੁਹਾਡੀ ਕਰ ਖੁੱਲੇ।
ਲੈ ਆਉਣ ਡਈ ਆ, ਤੁਹਾਨੂੰ ਦਿਸਣ ਡਈ।
ਲਹਿੰਗੇ ਦੇ ਘੇਰੇ ਤੋਂ ਆਉਂਦੀ ਏ ਕਰੀਜ਼ ਬਾਹਰ ਜੀ।
ਭੈਣ ਚੋ ਨੀਵਾਂ ਨੀਵਾਂ ਕਰਤਾ ਇਹਨਾਂ ਨੇ,
ਕੀ
ਕਰਤਾ ਨਾ ਕੰਮ ਖਰਾਬ।
ਨੀਵਾਂ ਕਰ।
ਹੁਣ
ਮੈਂ ਤੁਹਾਨੂੰ ਕਿਹਾ ਸੀ ਤੁਸੀਂ ਮੈਨੂੰ ਨਾਲ ਲੈ ਕੇ ਜਾਓ। ਲੈ
ਇਹ ਤਾਂ ਸਾਲੇ ਆਨੇ ਦੇ ਨਹੀਂ ਹੈਗੇ। ਚਲੋ ਠੀਕ ਹੋ ਗਈ, ਓਕੇ ਆ।
ਘੈਂਟ ਆ,
ਉਹ ਤੁਹਾਨੂੰ ਜੇ ਵਹਿਮ ਆ ਤਾਂ ਤੁਸੀਂ
ਚੱਲ।
ਪਾਕਿਸਤਾਨੀ ਸੂਟ ਲੱਗਦਾ।
ਕਰਾ ਲਿਆ ਜੀ ਸੈੱਟ। ਮੇਰੇ ਹਿਸਾਬ ਨਾਲ ਤਾਂ ਠੀਕ ਆ, ਪਜਾਮਾ ਇੰਨਾ ਹੀ ਚਾਹੀਦਾ।
ਯਾਰ ਇਹ ਚੱਲਦਾ ਯਾਰ ਅੱਜ ਕੱਲ ਖੁੱਲਾ ਮੋਟਾ ਬੜਾ ਚੱਲਦਾ ਏ।
ਪਜਾਮਾ
ਹੂੰ।
ਨਾ ਨਾ ਨਾ, ਉੱਥੋਂ ਕਰਾਉਣਾ ਵਾ।
ਹਾਂ, ਉੱਥੋਂ ਉੱਥੋਂ
ਉੱਥੇ ਭੈਣ ਬਈ
ਅਸੀਂ ਲੈ ਆਵਾਂਗੇ, ਆਪ ਸਾਡੇ ਲੈ ਕੇ ਜਾਂਦੇ ਰਹੇ।
ਆ ਭਰੀ ਆ ਉਧਰ ਵੇਖੋ, ਅੱਗੇ ਐਲ ਈ ਡੀ ਤੇ ਮੱਲ ਮਾਰ ਕੇ ਬੈਠੇ ਭੁੱਖੇ ਹੈਗੇ ਆ।
ਲੈ ਵੀ ਕਿੰਨੇ ਦਿਨ ਕੱਢਦੀ।
ਰਾਹ 'ਚ ਚੀਜ਼ ਚੋਰੀ ਕਰ ਲੈਂਦੇ ਤੁਸੀਂ ਤਾਂ ਅਗਲੇ ਦੀ।
ਇਹ ਤਾਂ ਚੈੱਕ ਹੋ ਰਹੀ ਆ।
ਤੇਰੇ ਕੰਮੋਂ ਵੀ ਜਾਊਗੀ, ਮੈਂ ਤੈਨੂੰ ਸਲਾਹ ਦਿੰਨੀ, ਮੇਰੀ ਸਲਾਹ ਲੈ ਲਈ।
ਇਹ ਕੈਮਰਾ ਕਿਉਂ ਬੰਦ ਹੈ? ਕੀ ਚੱਕਰ ਹੈ?
ਕੈਮਰਾ ਇੱਕ ਬੰਦ ਹੋ ਗਿਆ ਹੈ, ਲੱਗਦਾ ਚੋਰ ਵੜ ਗਿਆ ਇੱਥੇ।
ਸਵੇਰ ਤੇ ਜੋ ਬਾਹਰ ਹੀ ਨਹੀਂ ਨਿਕਲਿਆ।
ਚੋਰ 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 ਮਚਾਏ ਸ਼ੋਰ।
ਫੇਰ ਦਾ ਬੰਦ ਆ?
ਨਾ ਹੋਏ।
ਅਜੇ ਗੱਡੀ ਵੀ ਤੁਹਾਡੀ ਬਾਹਰ ਖੜੀ ਹੋਈ ਆ, ਅੰਦਰ ਕਰਕੇ ਆਓ।
ਮੇਰੇ ਕਿਉਂ ਬੰਦ ਹੈ? ਕੀ ਚੱਕਰ ਹੈ?
ਓਏ ਲੱਗਿਆ ਹੋਣਾ ਕਿਤੇ।
ਆ ਗੱਡੀ ਬਾਹਰ ਪਾਈ ਏ।
ਗੱਡੀ ਐਵੇਂ ਕੋ ਲੈ ਜੂਗਾ।
ਤੇ ਹੋਰ
ਗੱਡੀ ਕੋ ਚੁੱਕ ਕੇ ਲੈ ਲੂ।
ਤੇ ਲੈ, ਕੋਈ ਪਤਾ ਅੱਜ ਕੱਲ ਕੋਈ ਕੱਛੇ ਲਾ ਕੇ ਲੈ ਜਾਂਦਾ ਚੀਜ਼।
ਆਹੋ ਆਹੋ।
ਸੋ ਇੱਥੇ ਕੱਪੜਿਆਂ ਦਾ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀਗਾ। ਸਾਰੇ ਜਿੰਨੇ ਵੀ ਕੋਟ ਪੈਂਟ ਜੋ ਵੀ ਬਲੇਜ਼ਰ ਇਹਨਾਂ ਦੇ ਸਾਰੇ ਬਾਹਰ ਕੱਢ ਕੇ ਰੱਖੇ ਹੋਏ ਸੀਗੇ ਤੇ ਹੁਣ ਮੈਂ ਚੱਕ ਦਿੱਤੇ ਆ। ਤੇ ਇੱਥੇ ਆਪਾਂ ਕੁਝ ਕੁ ਕੱਪੜੇ ਇਹਨਾਂ ਦੇ ਵਿੱਚ ਜਿਹੜੇ ਨਾਲ ਲਿਜਾਣ ਵਾਲੇ ਪਾ ਦਿੱਤੇ ਆ। ਵਿਆਹ ਤਾਂ ਇੱਕ ਦਿਨ ਜਾਣਾ, ਪਰ ਖਲਾਰੇ ਬਹੁਤ ਜ਼ਿਆਦਾ ਪੈ ਜਾਂਦੇ ਆ। ਤੇ ਕੁਛ ਮੈਂ ਇੱਥੇ ਕੱਢੇ ਸੀਗੇ ਇਹ ਵਾਲੇ ਬਲੇਜ਼ਰ ਇਹਨਾਂ ਦੇ, ਇਹ ਮੈਂ ਘਰੇ ਡਰਾਈ ਕਲੀਨ ਕਰਨੇ ਆ। ਕੁਝ ਪੱਗਾਂ ਧੋਣੀਆਂ ਇਹਨਾਂ ਦੀਆਂ। ਸੋ ਘਰੇ ਡਰਾਈ ਡਰਾਈ ਕਲੀਨ ਕਰਨ ਦਾ ਰੀਜ਼ਨ ਇਹ ਆ ਕਿ ਅਸੀਂ ਇੱਕ ਵਾਰੀ ਉੱਥੇ ਵਾਸ਼ ਕਰਦਿਆਂ ਨੂੰ ਵੇਖ ਲਿਆ ਸੀ, ਬਹੁਤ ਗੰਦਾ ਪਾਣੀ ਯੂਜ਼ ਕਰਦੇ ਆ। ਸੋ ਮੇਰਾ ਮਨ ਬਹੁਤ ਇਸ ਚੀਜ਼ ਤੋਂ ਉੱਠਿਆ। ਵਾਹਵਾ ਵੀਡੀਓ ਮੈਂ ਵੇਖੀਆਂ ਜਿਹਦੇ ਵਿੱਚ ਜਿਸ ਤਰ੍ਹਾਂ ਡਰਾਈ ਕਲੀਨ ਕਿਸ ਤਰ੍ਹਾਂ ਕਰ ਸਕਦੇ ਆਪਾਂ ਘਰੇ। ਸੋ ਮੈਨੂੰ ਇੱਕ ਬਹੁਤ ਹੀ ਈਜ਼ੀ ਵੇ ਲੱਗਿਆ ਤੇ ਮੈਂ ਸੋਚਿਆ ਉਸ ਤਰੀਕੇ ਨਾਲ ਕਰਕੇ ਵੇਖਦੇ ਆ ਘਰ ਹੀ। ਤੇ ਸੋ ਅੱਜ ਆਪਾਂ ਕਰਾਂਗੇ, ਨਾਲ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਕਿਸ ਤਰ੍ਹਾਂ ਕਰਨੇ ਆ।
ਤੇ ਸਾਰਿਆਂ ਦੇ ਕੱਪੜਿਆਂ ਦੀ ਕਰਤੀ ਹੈ ਤਿਆਰੀ, ਲਗਭਗ ਹੋ ਹੀ ਗਈ ਆ। ਕੁਝ ਕੁ ਕੱਪੜੇ ਡਰਾਈ ਕਲੀਨ ਕਰਨੇ, ਉਹ ਆਪਾਂ ਕਰ ਲੈਣੇ ਘਰੇ ਹੀ। ਸੋ ਮੇਰੇ ਕੱਪੜੇ ਹਜੇ ਸਟਿਚ ਹੋ ਕੇ ਨਹੀਂ ਆਏ, ਜਦੋਂ ਸਟਿਚ ਹੋ ਕੇ ਆਏ ਮੈਂ ਉਦੋਂ ਦਿਖਾਉਂਗੀ। ਸੋ ਬੰਦ ਕਰ ਦੇ ਦੋ ਮਿੰਟ। ਤੇ ਅੱਜ ਦੀ ਵੀਡੀਓ ਕਿਵੇਂ, ਕੁੱਕਰ ਦੀਆਂ ਸੀਟੀਆਂ ਸੁਣਦੀਆਂ ਹੋਣੀਆਂ ਤੁਹਾਨੂੰ। ਅੱਜ ਅਸੀਂ ਸਾਗ ਕੱਲ ਦੇ ਮੰਗਾ ਰਹੇ ਸੀ, ਸੋ ਹੁਣ ਅਸੀਂ ਹੁਣੇ ਖਾਣਾ ਸੀ ਰੋਟੀ ਨਾਲ, ਇਸ ਕਰਕੇ ਅਸੀਂ ਥੋੜਾ ਜਿਹਾ ਕੁੱਕਰ 'ਚ ਬਣਾ ਲਿਆ, ਬਾਕੀ ਅਸੀਂ ਬਣਾਵਾਂਗੇ ਉਦਾਂ ਹੀ। ਸੋ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ?
ਛੇਤੀ ਬਣਾਓ ਛੇਤੀ।
ਵਧੀਆ ਲੱਗੇ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਇਹ ਬਾਂਦਰ ਨੂੰ ਕਰਿਓ ਇਗਨੋਰ, ਕਿਉਂਕਿ ਇਹ ਮੈਨੂੰ ਕਰ ਰਿਹਾ ਡਿਸਟਰਬ। ਤੇ ਪਲੀਜ਼ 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 ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤੇ ਹੁਣ ਮੈਨੂੰ ਦਿਓ ਇਜਾਜ਼ਤ, ਬਾਏ।